ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਸੁਧਾਰ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਇਸ ਘਰ ਚੋਂ ਪਹਿਲਾਂ ਵੀਡੀਓ ਪੈਂਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ। ਵੀਰ ਨੇ ਇੱਕ ਤਾਜ਼ੀ_ਸੂਈ ਵੈੜ ਸੇਲ ਕਰਨੀ ਆ, ਚੰਗਾ ਰਿਕਾਰਡ ਆ ਵੈੜ ਦਾ। ਤੇ ਸਭ ਤੋਂ ਪਹਿਲਾਂ ਵੀਡੀਓ ਬਣਾਉਣ ਤੋਂ ਸਾਰਿਆਂ ਵੀਰਾਂ ਨੂੰ ਬੇਨਤੀ ਆ, ਜਿਹੜੇ ਵੀਡੀਓ ਤੋਂ ਡੰਗਰ ਖਰੀਦਦੇ ਆ, ਕਿਸੇ ਵੀ ਚੈਨਲ ਤੋਂ ਖਰੀਦਦੇ ਆ, ਆਪਣੀ ਜਾ ਕੇ ਜਿਹੜਾ ਸੂਇਆ ਡੰਗਰ ਹੁੰਦਾ ਉਹਨਾਂ ਦੋ ਟਾਈਮ ਦੀ ਚੁਆਈ ਕਰ ਲਿਆ ਕਰੋ, ਤੇ ਜਿਹੜਾ ਡੰਗਰ ਗੱਭਣ ਹੁੰਦਾ ਉਹਨੂੰ ਥਣ ਟਿੱਪ ਲਿਆ ਕਰੋ, ਚੈੱਕ ਕਰ ਲਿਆ ਕਰੋ, ਪਾਸ ਕਰ ਲਿਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਵੀਰ ਨਾਲ ਗੱਲਬਾਤ ਕਰਾਵਾਂਗੇ ਤੇ ਇਸ ਵੈੜ ਦੀ ਡਿਟੇਲ ਲਵਾਂਗੇ। ਤੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਸਾਨੂੰ ਫੋਨ ਕਰ ਸਕਦਾ ਜੀ, ਨੰਬਰ ਨੋਟ ਕਰ ਲਓ 8566004918। ਗੱਲਬਾਤ ਕਰਾਉਂਦੇ ਆ ਵੀਰ ਨਾਲ ਤੇ ਇਸ ਵੈੜ ਦੀ ਡਿਟੇਲ ਲੈਂਦੇ ਆ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਹਾਲ ਚਾਲ ਆ ਜੀ?
ਚੜ੍ਹਦੀ ਕਲਾ ਭਾਈ, ਤੁਸੀਂ ਸੁਣਾਓ?
ਵਧੀਆ ਵਧੀਆ, ਚੜ੍ਹਦੀ ਕਲਾ ਜੀ। ਤੇ ਪਹਿਲੀ ਵੀਡੀਓ ਪਾਈ ਵੇਚ ਗਏ ਆ ਦੋਵੇਂ ਵੈੜਾਂ?
ਹਾਂਜੀ ਭਾਜੀ, ਵੇਚ ਗਿਆ, ਉਦੋਂ ਹੀ ਵੇਚ ਗਿਆ ਉਹ ਤੇ।
ਠੀਕ ਹੈ, ਠੀਕ ਆ।
ਉਸ ਤੋਂ ਬਾਅਦ ਚ ਇੱਕ ਲਿਆ ਕੇ ਵੇਚਤੀ ਆਪਾਂ।
ਅੱਛਾ ਜੀ, ਤੇ ਅੱਜ ਇੱਕ ਹੀ ਸੇਲ ਕਰਨੀ ਆ?
ਅੱਜ ਇੱਕ ਹੀ ਹੈ ਵੀਰੇ।
ਤਾਜ਼ੀ_ਸੂਈ?
ਹਾਂ।
ਠੀਕ ਹੈ ਜੀ, ਆਪਣਾ ਐਡਰੈਸ ਦੱਸ ਦਿਓ ਭਾਜੀ।
ਵੀਰੇ, ਨਾਮ ਮੇਰਾ ਗਿਆਨ ਸਿੰਘ।
ਹਾਂਜੀ।
ਪਿੰਡ ਸੁਧਾਰ ਰਾਏਪੁਰਾ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਦੱਸ ਦਿਓ ਜੀ।
ਹੁਣ 98762 84269।
ਠੀਕ ਆ, ਤੇ ਇੱਕ ਹੀ ਸੇਲ ਕਰਨੀ ਫੇਰ ਅੱਜ ਹੈ?
ਇੱਕੋ ਹੀ।
ਤੇ ਅੱਜ ਹੀ ਸੂਈ ਆ?
ਤਾਜ਼ੀ_ਸੂਈ ਵੀਰੇ, ਕੱਲ ਸੂਈ ਸਵੇਰੇ।
ਕਿੰਨੇ ਕਿੰਨੇ ਦਿਨ ਹੋ ਗਏ ਵੀਰ ਜੀ ਸੂਈ ਨੂੰ?
ਵੀਰੇ, ਕੱਲ ਸਵੇਰੇ ਸੁੱਤੇ ਸੂਈ।
ਅੱਛਾ ਜੀ।
ਹਾਂ।
ਤੇ ਠੀਕ ਆ, ਬੱਚਾ ਕੀ ਇਹਦੇ ਮਗਰ?
ਬੱਚਾ ਵੀਰੇ ਵੱਛਾ ਮਗਰ ਇਹਦੇ।
ਅੱਛਾ, ਵੱਛਾ ਆ ਗਿਆ ਮਗਰ। ਠੀਕ ਆ ਜੀ। ਤੇ ਇਹਦੇ ਕੋਲ ਇਸ ਟਾਈਮ ਤੇ ਬੋਲਾ ਹੀ ਹੋਣਾ ਫਿਰ ਤੇ?
ਹਾਂ ਵੀਰੇ, ਬੋਲਾ ਹੀ।
ਕਿੰਨਾ ਬੋਲਾ ਜੀ?
ਵੀਰੇ, ਜਿਹੜਾ ਆਪਾਂ ਚੋਂ 8 ਲੀਟਰ ਹੈਗਾ ਜੀ।
8 ਲੀਟਰ ਬੋਲਾ।
8 ਲੀਟਰ।
ਠੀਕ ਆ ਜੀ। ਖਾਲੀ ਕਰਤੀ ਕਰਨੀ ਹੈ ਜੀ?
ਨਹੀਂ ਵੀਰੇ, ਅੱਜ ਕਰਾਂਗੇ, ਹੁਣ ਕਰਾਂਗੇ।
ਅੱਛਾ, ਅੱਜ ਖਾਲੀ ਕਰ ਦੇਣੀ ਹੈ। ਠੀਕ ਹੈ ਜੀ। ਇਹਨੂੰ ਤੋਰ ਦਿਓ ਇੱਕ ਵਾਰ, ਖੋਲ ਕੇ ਦਿਖਾ ਦਿਓ ਵੀਰ ਜੀ। ਵੇਖੋ ਜੀ, ਕੱਦ ਕਾਠ ਚੈੱਕ ਕਰ ਲਓ ਵੈੜ ਦਾ ਤੇ ਥਣ ਵੀ ਚੈੱਕ ਕਰ ਲਓ। ਬਾਕੀ ਆਪਾਂ ਉੱਤੋਂ ਵੀਰ ਨੇ ਫੁਲਕਾਰੀ ਪਾਈ, ਇਹ ਵੀ ਲਾਹ ਕੇ ਦਿਖਾ ਦਾਂਗੇ ਇੱਕ ਵਾਰ ਫੇਰ। ਤੇ ਆਹ ਵੇਖੋ ਜੀ, ਹਵਾਨਾ ਚੈੱਕ ਕਰ ਲਓ, ਕੰਪੈਕਟ ਕੰਪੈਕਟ ਜਾਂ ਜ਼ਿਆਦੀ ਵੱਡੀ ਹਾਈਟ ਵੀ ਨਹੀਂ ਹੈਗੀ ਤੇ ਨਾ ਹੀ ਛੋਟੀ, ਨਾਰਮਲ ਹਾਈਟ ਆ ਜੀ। ਆਹ ਵੇਖੋ, ਆਹ ਵੇਖੋ ਜੀ, ਥਣ ਥੁਣ ਬੜਾ ਸੋਹਣਾ ਲੱਗਾ ਜੀ। ਸੂਆ ਭਾਜੀ ਇਹਦਾ ਕਿੰਨਵਾਂ ਵਾ?
ਸੂਆ ਵੀਰੇ ਦੂਜਾ ਸੂਈ ਹੈ ਜੀ।
ਅੱਛਾ, ਦੂਜਾ ਸੂਆ ਸੂਈ ਆ।
ਹਾਂਜੀ।
ਠੀਕ ਆ। ਤੇ ਕਿੰਨਾ ਦੁੱਧ ਚਵਾਊਗੀ ਇਹ?
ਵੀਰੇ, 10-12 ਲੀਟਰ ਤਾਂ ਨਾਰਮਲ ਹੀ ਆ।
ਠੀਕ ਹੈ ਜੀ।
ਬਾਕੀ ਜੇ ਕਿਸੇ ਸੇਵਾ ਵੀ ਵੱਧ ਵੀ ਲੈ ਸਕਦਾ ਉਹ। ਬਾਕੀ ਵੱਛੀ ਚੰਗੀ ਆ, ਮਾੜੀ ਨਹੀਂ ਗੀ।
ਠੀਕ ਹੈ, ਠੀਕ ਹੈ। ਹਾਂਜੀ।
ਆ ਵੇ।
ਆ ਇਹ ਆ ਕਿ ਸੋਹਣੀ ਆ, ਕਾਇਮ ਆ, ਲਿੱਸੀ ਲੁੱਸੀ ਨਹੀਂ ਗੀ।
ਹਾਂ।
ਠੀਕ ਆ। ਬਾਕੀ ਇਹ ਠੰਡ ਦਾ ਕਰਕੇ ਵੀਰ ਨੇ ਉੱਤੇ ਪਾਈ ਸੀ ਚਾਦਰ ਜੀ। ਦੁੱਧ ਫਿਰ 10 ਕਿਲੋ ਚਵਾਈ ਜਾਊਗੀ ਹੈ?
10-12 ਕਿਲੋ ਨਾਰਮਲ ਸੇਵਾ ਦਾ ਵੀਰੇ। ਹਾਂ।
ਠੀਕ ਆ, ਠੀਕ ਆ, ਸਹੀ ਆ। ਤੇ 8 ਕਿਲੋ ਬੋਲਾ ਅਜੇ ਇਸ ਟਾਈਮ, ਅਜੇ ਤੇ ਬੋਲੇ ਤੇ ਹੀ ਦੇਣੀ ਤੁਸੀਂ।
8 ਕਿਲੋ ਇਸ ਟਾਈਮ। ਵੀਰੇ, ਕੋਈ ਵੀ ਆਵੇ ਮੇਰਾ ਭਰਾ ਘਰ, ਬੋਲਾ ਬਣਾ ਕੇ ਖੜੇ ਇੱਥੋਂ।
ਠੀਕ ਆ।
ਹਾਂ।
ਚਿਮਚੇ ਵਾਲਾ ਵਾ ਕਿ ਦੂਜਾ ਵਾ?
ਰਾਤੀ ਚਮਚਾ ਵਾਲਾ ਹੈਗਾ ਤੇ ਹੁਣ ਤੇ ਸ਼ਾਇਦ ਦੂਜਾ ਹੀ ਬਣੇ।
ਠੀਕ ਆ।
ਹੋਊ ਸੰਘਣਾ।
ਸਹੀ ਆ। ਤੇ ਚੌਂਦੇ ਕਿੱਦਾਂ, ਰੱਸੀ ਰੁੱਸੀ ਪਾਉਣੀ ਪੈਂਦੀ ਚੋਣ ਲੱਗਿਆ?
ਹਾਂ ਹਾਂ ਵੀਰੇ, ਰੱਸੀ ਪਾਉਣੀ ਪੈਂਦੀ ਇਹਨੂੰ।
ਠੀਕ ਆ ਜੀ, ਠੀਕ ਆ। ਤੇ ਮੁੱਲ ਇਹਦਾ ਕਿੰਨਾ ਕਰਨਾ ਵੀਰ?
ਮੁੱਲ ਵੀਰੇ ਜਾਇਜ਼ ਹੀ ਇਹਦਾ।
ਕਿੰਨਾ ਕੁ?
ਮੁੱਲ ਸਿਰਫ 32,000 ਰੁਪਈਆ।
ਕਿੰਨਾ ਛੋੜ ਕਿੰਨੀ ਕਰੋਗੇ?
ਜਿੰਨੀ ਕਹੋ ਉਨੀ ਕਰ ਦਾਂਗੇ।
ਤੁਸੀਂ ਦੱਸੋ ਕਿੰਨੀ ਕਰਨੀ ਆ?
ਜਿੰਨੀ ਤੁਸੀਂ ਕਹਿ ਦੋਗੇ ਉਨੀ ਕਰ ਦਾਂਗੇ ਯਾਰ।
500 ਹੀ ਡਾ ਦਿਓ ਮੈਂ ਕਹਿੰਦਾ।
ਮੈਂ ਨਾ 1000 ਡਾ ਦਾਂਗੇ, ਪੂਰੇ 30 ਦੀ ਦੇ ਦਾਂਗੇ ਯਾਰ।
31 30 ਦੀ?
ਹਾਂ,
ਠੀਕ ਆ ਜੀ। ਉਹ ਚੋਂ ਬਾਕੀ ਮੌਕੇ ਤੇ ਛੋੜ ਛਪਾ ਜਾਊਗਾ।
ਕਰ ਦਾਂਗੇ ਫਿਰ ਦੂਰੋਂ ਨੇੜੋਂ ਵੀਰ ਆਇਆ ਤੇ ਕਰ ਦਾਂਗੇ ਹੋਰ।
30,000 ਚ ਛੋੜ ਹੋ ਜਾਊਗੀ।
ਕਰਦਾ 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 ਕਰਦਾ।
ਕੋਈ ਪਤਾ ਨਹੀਂ ਖੁੱਲੀ ਹੋਣੀ ਆ ਕਿ ਹਿਸਾਬ ਨਾਲ ਹੋਣੀ ਆ। ਬਾਕੀ ਇਹ ਆ ਕਿ ਸੌਦਾ ਕਰਨ ਵਾਲੇ ਤੇ ਡਿਪੈਂਡ ਆ ਕਿੰਨੀ ਛੋੜ ਕਰਾਉਣੀ ਆ। ਤੁਸੀਂ ਫੋਨ ਵੀਰ ਨੂੰ ਕਰ ਲਿਓ। ਇਸ ਟਾਈਮ ਤੇ 8 ਲੀਟਰ ਬੋਲਾ ਦੱਸਦਾ ਵਾ। ਤੇ ਇਹ ਆ ਕਿ ਆਹ ਵੇਖ ਲਓ, ਥਣ ਥੁਣੇ ਤੇ ਸੋਹਣੇ ਲੱਗੇ ਆ ਤੇ ਰੱਸੀ ਪਾ ਕੇ ਵੀਰ ਕਹਿੰਦਾ ਚੋਣੀ ਪੈਂਦੀ ਹੈ। ਕਰਨੀ ਵੀਰ ਕੋਈ ਗੱਲਬਾਤ ਹੋਰ?
ਬਾਕੀ ਕਿਤੇ ਨਹੀਂ ਹਿਲਦੀ ਨਹੀਂ ਮਾਸਾ ਜਿੰਨੀ ਵੀ, ਠੰਡੀ ਧੀਰੀ, ਬਾਕੀ ਰੱਸੀ ਪਾ ਲੈਂਦਾ ਮੈਨੂੰ।
ਹਿਲਦੀ ਨਹੀਂ ਗੀ। ਅੱਛਾ, ਰੱਸੀ ਪਾ ਲੈਨੇ।
ਹਾਂ, ਕਿਉਂਕਿ ਉਹ ਘਰ ਵਾਲੇ ਪਾਉਂਦੇ ਸੀਗੇ ਤੇ ਆਪਾਂ ਪਾ ਲਈਦੀ ਆ।
ਠੀਕ ਆ, ਠੀਕ ਆ ਜੀ, ਠੀਕ ਆ। ਕਰਨੀ ਕੋਈ ਗੱਲਬਾਤ ਹੋਰ?
ਬਸ ਚੜ੍ਹਦੀ ਕਲਾ, ਕੋਈ ਮੇਰਾ ਵੀਰ ਆਵੇ। ਬਾਕੀ ਕੱਦ ਦਾ ਕੋਈ ਬਹੁਤਾ ਵੱਡਾ ਨਹੀਂ ਤੇ ਬਹੁਤਾ ਨਿੱਕਾ ਨਹੀਂ, ਵਿਚਕਾਰਲਾ ਮੇਲ ਆ, ਵਿਚਕਾਰਲਾ ਮੇਲ ਆ ਇਹ।
ਜੀ। ਜਰਸੀਆਂ ਦਾ ਜਿੱਡਾ ਕੁ ਹੁੰਦਾ ਉਹ ਤੋਂ ਥੋੜਾ ਉੱਚਾ ਹੋਊਗਾ।
ਹਾਂ, 10 ਕੇ 7 ਦਾ ਵਾ, ਆਪਣੇ ਕੋਲ ਤਾਂ ਫੀਤਾ ਨਹੀਂ, ਆਪਾਂ ਫੀਤਾ ਲੈ ਕੇ ਆਵਾਂਗੇ ਕੱਲ ਨੂੰ ਤੇ ਫੀਤਾ ਮਾਰ ਕੇ ਦਿਆ ਕਰਨੀ ਹੁਣ, ਕਿਉਂਕਿ
ਹਾਂਜੀ, ਠੀਕ ਹੈ, ਠੀਕ ਹੈ।
ਕਿਉਂ, ਕੀ ਗੱਲ ਹੋ ਗਈ ਫੀਤੇ ਵਾਲੀ ਵੀਰ?
ਗੱਲ ਇਦਾਂ ਵੀ ਆਪਾਂ ਇੱਥੇ ਗਏ ਸੀਗੇ ਗਾਈ ਵੇਖਣ ਕਿਤੇ,
ਹਾਂਜੀ।
ਅੱਛਾ।
ਵੀਡੀਓ ਤਾਂ ਵੱਡੀ ਜਾਪਦੀ ਸੀਗੀ ਤੇ ਮੈਂ ਜਦੋਂ ਲਾਗੇ ਗਿਆ ਤੇ ਕੁੱਖ ਨਹੀਂ ਨਿੱਕੀ, ਇਹਦੇ ਨਾਲੋਂ ਵੀ ਨਿੱਕੀ ਸੀ ਉਹਦੇ।
ਅੱਛਾ, ਠੀਕ ਹੈ ਜੀ,
ਤੇ ਤਾਂ ਕਰਕੇ ਨਾ ਆਪਾਂ ਫੀਤਾ ਰੱਖਿਆ ਕਰਨਾ, ਫੀਤਾ ਨਾਲ ਮਾਰ ਕਰਨਾ, ਅਗਲਾ ਅੰਦਾਜ਼ਾ ਲਾ ਲਿਆ ਕਰੂਗਾ।
ਆ ਨਾਲੇ ਘਰ ਜਿਹਦੇ ਕੋਲ ਡੰਗਰ ਹੋਵੇ ਮਾਰ
ਠੀਕ ਹੈ, ਠੀਕ,
ਹਾਂ ਬਿਲਕੁਲ,
ਲਿਆ ਕਰੇ।
ਠੀਕ ਹੈ ਜੀ।
ਕਿਉਂਕਿ ਆਮ ਲੋਕਾਂ ਘਰ ਡੰਗਰ ਹੈਗੇ ਆ, ਆਪਣੇ ਡੰਗਰ ਨੂੰ ਮਾਰ ਕੇ ਵੇਖ ਲਿਆ ਕਰੇ।
ਜੀ ਜੀ ਜੀ, ਸਹੀ ਹੈ। ਚਲੋ ਅਗਲੀ ਵਾਰ ਤੋਂ ਤੁਸੀਂ ਫੀਤਾ ਲੈ ਆਇਓ ਤੇ ਫੀਤਾ ਮਾਰ ਕੇ ਦਿਖਾ ਦਿਓ।
ਹਾਂ, ਫੀਤਾ ਮਾਰਿਆ ਕਰਨਾ ਮਾੜਾ ਜਿਹਾ ਕਿ
ਤੇ ਬਾਕੀ ਕੋਈ ਵੀ ਆਵੇ ਤੇ ਆ ਕੇ ਅਗਲੇ ਨੇ ਵੇਖ ਲੈਣੀ ਆ ਕਿੱਡੀ ਕੁ ਹੈ ਜਾਂ ਛੋਟੀ ਜਾਂ ਵੱਡੀ ਹੈ।
ਪਤਾ ਕਿ ਕਈ ਵੀਰ ਭਰਾ ਫੋਨ ਤੇ ਸੌਦਾ ਕਰ ਲੈਂਦੇ ਆ ਤੇ ਸੌਦਾ ਕਰਕੇ ਮੰਗਾ ਲੈਂਦੇ, ਹੁਣ ਅਗਲੇ ਦੇ ਘਰ ਜਾਵੇ ਮੁੜ ਕੇ ਅਗਲਾ ਕਹਿੰਦਾ ਨਿੱਕੀ ਆ ਵੱਡੀ ਆ।
ਹਾਂਜੀ ਹਾਂਜੀ,
ਬਾਕੀ ਆਪਾਂ ਪਹਿਲਾਂ ਇਹਦਾ ਕੱਦ ਦਰਮਿਆਨਾ ਵਾ, ਨਾ ਇਹ ਵੱਡੀ ਤੇ ਨਾ ਇਹ ਨਿੱਕੀ ਆ।
ਜੀ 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 ਜੀ,
ਹਾਂ, ਬਾਕੀ ਰਾਜੀ ਆ, ਕੋਈ ਲਿੱਸੀ ਵੀ ਨਹੀਂ ਗੀ।
ਠੀਕ ਹੈ ਜੀ, ਸਹੀ ਹੈ।
ਹਾਂ।
ਫੋਨ ਜ਼ਰੂਰ ਕਰ ਲਿਓ ਵੀਰ ਨੂੰ। ਆ ਇੱਕ ਵਾਰ ਫੇਰ ਚੈੱਕ ਕਰ ਲਓ। ਬਾਕੀ ਆਪਾਂ ਕੋਈ ਝੂਮ ਝਾਮ ਨਹੀਂ ਕਰਦੇ, ਜਿੱਡਾ ਪਸ਼ੂ ਹੁੰਦਾ ਓਡਾ ਦਿਖਾ ਦਈਦਾ। ਤੇ ਆ ਕੇ ਆਪ ਵੀ ਤਸੱਲੀ ਕਰ ਲਿਆ ਕਰੋ ਤੇ ਚੈੱਕ ਕਰਕੇ ਲੈ ਕੇ ਜਾਇਓ। ਦੋ ਟਾਈਮ ਚਵਾਈ ਕਰ ਲਿਓ ਜੀ, ਫੇਰ ਲੈ ਕੇ ਜਾਇਓ। ਵੀਡੀਓ ਕਰ ਦਿਓ ਸ਼ੇਅਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ ਜੀ।